Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸਭ ਤੋਂ ਪਹਿਲਾਂ ਦੱਸੋ ਵੀ ਕੈਪਟਨ ਸਾਹਿਬ ਨੇ ਕੀ ਬਿਆਨ ਦੇ ਦਿੱਤਾ, ਉਹਦੇ ਨਾਲ ਸਾਰੀ ਸਿਆਸਤ ਗਰਮਾਈ ਗਈ, ਇੱਥੇ ਤੱਕ ਗੱਲਾਂ ਹੁੰਦੀਆਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਕੈਪਟਨ ਸਾਹਿਬ ਦੀਆਂ। ਫੇਰ ਕੀ ਕਿਹਾ ਕੀ ਉਹਨਾਂ ਨੇ?
ਅਸਲ ਵਿੱਚ ਜੀ Captain Amarinder Singh ਨੇ ਕੱਲ ਇਹ ਗੱਲ ਕਹੀ, ਕਹਿੰਦੇ ਜੀ ਦੇਖੋ BJP ਦੇ ਪੰਜਾਬ ਦੇ ਵਿੱਚ ਹਾਲਾਤ ਬਹੁਤੇ ਚੰਗੇ ਨਹੀਂ, ਖਾਸ ਕਰਕੇ ਪੇਂਡੂ ਖੇਤਰ ਦੇ ਵਿੱਚ BJP ਦਾ ਪ੍ਰਭਾਵ ਓਨਾ ਨਹੀਂ, ਤੇ ਕੱਲੀ BJP ਜੇਕਰ ਚੋਣ ਲੜੂਗੀ ਤਾਂ 2027 ਦੇ ਵਿੱਚ ਵੀ ਕੁਝ ਨਹੀਂ ਬਣਨਾ, 2032 'ਚ ਵੀ ਕੁਝ ਨਹੀਂ ਬਣਨਾ। ਹਾਂ, ਹੋ ਸਕਦਾ ਕੁਝ ਨਾ ਕੁਝ 2037 'ਚ ਮਾੜਾ ਮੋਟਾ ਬਣ ਜਾਵੇ, ਪਰ 27 ਤੇ 32 ਦੇ ਵਿੱਚ ਤਾਂ ਨਹੀਂ ਬਣਨਾਗਾ। ਉਹ ਕਹਿੰਦੇ ਜੀ ਮੈਂ ਆਪਣੇ ਤਜਰਬੇ ਦੇ ਆਧਾਰ ਦੇ ਉੱਤੇ ਇਹ ਗੱਲ ਕਹਿ ਰਿਹਾ। ਫਿਰ ਉਹ ਕਹਿੰਦੇ ਜੀ ਕਿ ਜੇਕਰ BJP ਚਾਹੁੰਦੀ ਹੈ ਪੰਜਾਬ ਦੇ ਵਿੱਚ ਆਉਣਾ ਤੇ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਹੀ ਪੈਣਾ, ਅਕਾਲੀ ਦਲ ਤੋਂ ਬਿਨਾਂ ਆਪਣਾ ਕੋਈ ਵਜੂਦ ਨਹੀਂਗਾ। ਉਹ ਕਹਿੰਦੇ ਦੇਖੋ ਜੀ ਕਰਨਾ ਗੱਠਜੋੜ ਉਤਲਿਆਂ ਨੇ ਆ, ਹਾਈ ਕਮਾਂਡ ਦਾ ਫੈਸਲਾ ਇਹ, ਪਰ ਮੇਰਾ ਆਪਣਾ ਤਜਰਬਾ ਜਿਹੜਾ ਉਹ ਇਹ ਆ ਵੀ ਭਾਈ ਗੱਠਜੋੜ ਤੋਂ ਬਿਨਾਂ BJP ਦੀ ਗੱਲ ਨਹੀਂ ਬਣਨੀ, ਪੇਂਡੂ ਖੇਤਰ ਦੇ ਵਿੱਚ BJP ਦਾ ਕੋਈ ਆਧਾਰ ਨਹੀਂ ਹੈ ਪੰਜਾਬ ਦੇ ਵਿੱਚ। ਸੋ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਜੀ ਕਿ ਮੈਂ ਹੁਣ ਬਿਲਕੁਲ ਤੰਦਰੁਸਤ ਹਾਂ ਤੇ ਪਾਰੀ ਖੇਡਣ ਨੂੰ ਤਿਆਰ ਆ, ਇਹ ਵੀ ਗੱਲ ਕਿਹਾ ਸੀ। ਹੁਣ ਪੰਜਾਬ ਦੇ BJP ਕੁਝ ਕੁ ਨੇਤਾ ਇਸ ਗੱਲ ਤੇ ਕਲਪ ਗਏ ਆ। ਉਹ ਕਹਿੰਦੇ ਵੀ ਨਿੱਤ ਤਾਂ ਅਸੀਂ ਇਹ ਗੱਲ ਕਹਿੰਦੇ ਇਕੱਲੇ ਹੀ ਬਹੁਤ ਹਾਂ, 27 ਦੇ ਵਿੱਚ 117 ਸੀਟਾਂ ਤੇ ਇਕੱਲੇ ਹੀ ਚੋਣ ਲੜਾਂਗੇ, ਪੰਜਾਬ 'ਚ BJP ਦੀ ਬੱਲੇ ਬੱਲੇ ਹੈ। ਅਸੀਂ ਆਹ ਗੱਲ ਕਰਦੇ ਰਹਿੰਦੇ ਤੇ ਕੈਪਟਨ ਨੇ ਭੂਰੀ ਕੀੜੀ ਫੇਰਤੀ ਵੀ ਭਾਈ ਇੱਥੇ ਕੁਛ ਨਹੀਂ ਹੋਣਾਗਾ, ਸਾਡੇ ਤੋਂ ਇਕੱਲੇ ਕੁਛ ਨਹੀਂ ਬਣਨਾਗਾ। ਉਹ ਇਸ ਗੱਲ ਦਾ ਰੌਲਾ ਪਿਆ। ਜਿਹੜੇ ਸ਼ਰੀਕੇ ਭਾਈਚਾਰੇ ਵਾਲੇ ਆ ਉਹ ਹੋਰ ਪ੍ਰਸੰਗ 'ਚ ਗੱਲ ਕਰਦੇ ਆ। ਕੁੱਲ ਮਿਲਾ ਕੇ ਕੈਪਟਨ ਦੇ ਇਸ ਬਿਆਨ ਦੀ ਚਰਚਾ ਜ਼ੋਰਾਂ ਦੇ ਉੱਤੇ ਹੈ ਜੀ।
ਤੇ ਹਾਈ ਕਮਾਂਡ ਉਹਨਾਂ ਨੂੰ ਪਨਿਸ਼ ਕਰ ਸਕਦੀ ਹੈ ਇਸ ਕੰਮ ਲਈ?
ਦੇਖੋ ਜੀ, ਇਹ ਤਾਂ ਗੱਲ ਸੱਚ ਆ ਥਿੰਦ ਸਾਹਿਬ। ਦੇਖੋ ਹਾਈ ਕਮਾਂਡ ਉਹਨਾਂ ਦੇ ਬਾਰੇ ਕੀ ਫੈਸਲਾ ਕਰਦੀ ਆ ਮੈਨੂੰ ਪਤਾ ਨਹੀਂਗਾ, ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ। BJP ਨੂੰ ਪੰਜਾਬ ਦੇ ਪੇਂਡੂ ਖੇਤਰ 'ਚ ਬੇਰਾਂ ਵੱਟੇ ਨਹੀਂ ਕੋਈ ਪੁੱਛਦਾਗਾ। ਪੰਜਾਬ ਦੇ ਸ਼ਹਿਰੀ ਖੇਤਰ ਦੇ ਵਿੱਚ ਇਹਨਾਂ ਦੀ ਵੋਟ ਬੈਂਕ ਹੋ ਸਕਦੀ ਆ ਜਾਂ ਕੁਝ ਕੁ ਸੀਟਾਂ ਦੇ ਉੱਤੇ ਇਹਨਾਂ ਦਾ ਚੰਗਾ ਪ੍ਰਭਾਵ ਆ। ਆਪਾਂ ਤਰਨ ਤਾਰਨ 'ਚ ਦੇਖਿਆ ਹੀ ਹੈ ਜੀ, ਤਰਨ ਤਾਰਨ ਦੇ ਵਿੱਚ 6500 ਵੋਟ ਨਹੀਂ ਪਈ BJP ਦੇ ਉਮੀਦਵਾਰ ਨੂੰ, 6200 ਖਣੀ 6300 ਵੋਟ ਪਈ ਆ ਤੇ ਪੰਜਵੇਂ ਨੰਬਰ ਦੇ ਉੱਤੇ ਆਇਆ, ਜ਼ਮਾਨਤ ਉਹਦੀ ਜ਼ਬਤ ਹੋਈ ਆ। ਮਤਲਬ ਇਹ ਜੀ ਕਿ ਪੰਜਾਬ ਦੇ ਵਿੱਚ ਸੱਚਾਈ ਤਾਂ ਉਹੀ ਹੈ ਜਿਹੜੀ ਕੈਪਟਨ ਨੇ ਕਹੀ ਆ। ਹਾਂ, ਕੈਪਟਨ ਦੀ ਗੱਲ ਪਸੰਦ ਨਾ ਹੋਵੇ, ਕੈਪਟਨ ਆਪਾਂ ਨੂੰ ਬੰਦਾ ਨਾ ਪਸੰਦ ਹੋਵੇ, ਕੈਪਟਨ ਦਾ ਅਤੀਤ ਜਿਹੜਾ ਆਪਾਂ ਨੂੰ ਚੰਗਾ ਨਾ ਹੋਵੇ, ਗੱਲ ਵੱਖਰੀਆਂ, ਪਰ ਜਿਹੜੀ ਇਸ ਮੁਤੱਲਕ ਗੱਲ ਕਹੀ ਹੈ ਬਿਲਕੁਲ ਪ੍ਰੈਕਟੀਕਲ ਗੱਲ ਹੈ ਜੀ।
ਆਪਾਂ ਚਲੋ ਸਟੇਟਮੈਂਟ ਦੀ ਗੱਲ ਨਹੀਂ ਮੈਂ ਕਰਦਾ, ਮੈਂ ਗੱਲ ਇਹ ਕਰਦਾ ਵੀ ਇਹੀ ਗੱਲ ਚੁੱਪ ਕਰਕੇ ਪ੍ਰਧਾਨ ਮੰਤਰੀ ਦੇ ਕੰਨ 'ਚ ਪਾ ਦਿੰਦੇ, ਪਬਲਿਕਲੀ ਇਹਦਾ ਢੋਲ ਪਿੱਟਣ ਦੀ ਜ਼ਰੂਰਤ ਸੀਗੀ?
ਇਸ ਤੋਂ ਪਹਿਲਾਂ ਜੀ ਕਈ ਵਾਰੀ ਇਹ ਗੱਲ ਸੁਨੀਲ ਜਾਖੜ ਨੇ ਵੀ ਕਹੀ ਆ। ਸੁਨੀਲ ਜਾਖੜ ਹੋਰਾਂ ਨੇ, ਮੈਂ ਆਪਾਂ ਸਮੇਂ ਸਮੇਂ ਤੇ 4-5 ਵਾਰ ਤਾਂ ਜਾਖੜ ਸਾਹਿਬ ਦਾ ਬਿਆਨ ਹੀ ਸਾਂਝਾ ਕੀਤਾ ਵੀ ਉਹ ਕਹਿੰਦੇ ਵੀ ਮੇਰੇ ਖਿਆਲ ਦੇ ਮੁਤਾਬਕ ਇਉਂ ਆ। ਇਹਨਾਂ ਨੇ ਵੀ ਇਹ ਗੱਲ ਕਹੀ ਹੈ ਮੇਰੇ ਖਿਆਲ ਦੇ ਮੁਤਾਬਕ ਇਉਂ ਆ। ਮੈਨੂੰ ਲੱਗਦਾ ਨਹੀਂ ਵੀ ਇਹਨਾਂ ਦੇ ਉੱਤੇ ਕਾਰਵਾਈ ਹੋਊਗੀ, ਕਿਉਂਕਿ ਦੇਖੋ ਦੋ ਵਾਰ ਦੇ ਮੁੱਖ ਮੰਤਰੀ ਰਹੇ ਆ। ਉਹਨਾਂ ਨੇ ਕਹਿਣਾ ਜੀ ਕਿ ਮੈਂ ਤਾਂ ਪ੍ਰੈਕਟੀਕਲ ਤੌਰ ਤੇ ਲੋਕਾਂ ਦੇ ਵਿੱਚੋਂ ਗੱਲ ਜਿਹੜੀ ਸੁਣੀ ਆ, ਹੋ ਸਕਦਾ ਵੀ ਭਾਈ ਇਹ ਸਟ੍ਰੈਟਜੀ ਦਾ ਹਿੱਸਾ ਹੋਵੇ ਵੀ ਟੈਸਟ ਪਿੰਨ ਲਾ ਕੇ ਦੇਖੀਏ ਵੀ ਭਾਈ ਕੌਣ ਕੌਣ ਕੀ ਕੀ ਕਹਿੰਦਾ ਜੀ।
ਅੱਛਾ, ਪਿੰਡ ਘੋਲੀਏ 'ਚ ਕੀ ਹੋ ਰਿਹਾ? ਘੋਲੀਏ ਵਾਲੇ ਕਹਿੰਦੇ ਵਿਹਲੇ ਰਹਿਣ ਦੇ ਕੋਈ ਕੰਪੀਟੀਸ਼ਨ ਹੋ ਰਹੇ ਆ?
ਹਾਂ ਬਿਲਕੁਲ ਸਿੰਘ ਸਾਹਿਬ, ਦੇਖੋ ਆਹੀ ਰਹਿ ਗਿਆ ਸੀ ਮੁਕਾਬਲਾ, ਬਾਕੀ ਤਾਂ ਚਲੋ ਸਮੇਂ ਸਮੇਂ ਤੇ ਹੋ ਹੀ ਜਾਂਦੇ ਪੰਜਾਬ 'ਚ। ਹੁਣ ਜਿਹੜੇ ਬੰਦੇ ਵਿਹਲੇ, ਆਪਾਂ ਕਿਹਾ ਕਰਾਂਗੇ ਨਾ, ਅੱਗੇ ਕਹਿੰਦੇ ਸੀ ਇਹਦਾ ਵਿਹਲੜ ਇੱਕ ਨੰਬਰ ਦਾ, ਇਹ ਦੁੱਕੀ ਦਾ ਕੰਮ ਨਹੀਂ ਕਰਦਾ। ਹੁਣ ਵਿਹਲੜ ਵੀ ਕਿਹਾ ਕਰੂਗਾ ਤੁਹਾਡਾ ਯਾਰ ਪੁਰਸਕਾਰ ਜੇਤੂ ਆ, ਫਲਾਣੇ ਪਿੰਡ ਦੇ ਵਿੱਚ ਆਪਣੀ ਝੰਡੀ ਰਹੀ ਆ, ਆਪਾਂ ਉੱਥੋਂ ਮੈਡਲ ਲੈ ਕੇ ਆਏ ਆ, ਇਨਾਮ ਜਿੱਤੇ ਆਪਾਂ ਉੱਥੋਂ ਵਿਹਲੇ ਰਹਿਣ ਦੇ ਵਿੱਚ। ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਸਿੰਘ ਸਾਹਿਬ ਹੁਣ ਨਾ ਵਿਹਲੇ ਰਹਿਣ ਦੇ ਮੁਕਾਬਲੇ ਚੱਲ ਰਹੇ ਆ। ਪਹਿਲਾਂ ਮੇਰੇ ਕੋਲ ਗਹਿਲ ਪਿੰਡ ਆ ਬਰਨਾਲੇ ਦੇ ਵਿੱਚ, ਉੱਥੇ ਹੋਇਆ ਮੁਕਾਬਲਾ। ਅੱਜ ਮੁਕਾਬਲਾ ਸਿਰੇ ਲੱਗਿਆ ਜੀ, ਹੁਣੇ ਹੀ ਜਿੱਤਿਆ ਕੁਝ ਘੰਟੇ ਪਹਿਲਾਂ ਹੀ ਆ ਦੋ ਮੁੰਡਿਆਂ ਨੇ। ਤੇ ਇਹ ਮੁਕਾਬਲਾ ਹੋਇਆ ਜੀ ਘੋਲੀਆ ਖੁਰਦ ਦੇ ਵਿੱਚ, ਮੋਗਾ ਜ਼ਿਲ੍ਹੇ ਦੇ ਵਿੱਚ ਪਿੰਡ ਆ। ਇੱਥੇ 30-32 ਘੰਟੇ ਜਿਹੜਾ ਇਹ ਮੁਕਾਬਲਾ ਲਗਾਤਾਰ ਚੱਲਿਆ। ਇਹਦੇ 'ਚ ਕੀ ਆ ਵੀ ਹਰ ਉਮਰ ਵਰਗ ਦਾ ਮਰਦ, ਔਰਤ, ਬੱਚਾ, ਬੁੱਢਾ ਇਹਦੇ ਵਿੱਚ ਹਿੱਸਾ ਲੈ ਸਕਦਾ। ਸ਼ਰਤਾਂ 10-11 ਇਹਦੇ ਵਿੱਚ। ਇੱਕ ਤਾਂ ਤੁਸੀਂ ਵਿਹਲੇ ਰਹਿਣ ਦੇ ਮੁਕਾਬਲੇ ਦੇ ਵਿੱਚ ਮੋਬਾਈਲ ਨਹੀਂ ਵਰਤਣਾ, ਟੀਵੀ ਨਹੀਂ ਦੇਖਣਾ, ਪਿਸ਼ਾਬ ਨਹੀਂ ਕਰਨ ਜਾਣਾ, ਜੰਗਲ ਪਾਣੀ ਨਹੀਂ ਜਾਣਾ, ਰੋਟੀ ਨਹੀਂ ਖਾਣੀ ਗੀ, ਸੌਣਾ ਨਹੀਂ ਗਾ, ਗਾਲਾਂ ਨਹੀਂ ਕੱਢਣੀਆਂ, ਨਸ਼ਾ ਨਹੀਂ ਕਰਨਾ। ਇਹ 11 ਤਰ੍ਹਾਂ ਦੀਆਂ ਸ਼ਰਤਾਂ ਹੈਗੀਆਂ। ਮੁਕਾਬਲੇ ਜਿਹੜੇ ਕਰਵਾਉਣ ਵਾਲੇ ਉਹਨਾਂ ਦਾ ਕਹਿਣਾ ਜੀ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਟੈਸਟ ਕਰਨਾ ਚਾਹੁੰਦੇ, ਮੋਬਾਈਲ ਤੋਂ ਬਿਨਾਂ ਸਰਦੇ ਕਿੰਨਾ ਕੁ ਤੇ ਲੂਸ ਲੂਸ ਕਰੇ ਬਿਨਾਂ ਸਾਡਾ ਕਿੰਨਾ ਕੁ ਸਰਦਾ। ਸੋ ਭਾਈ ਇੱਥੇ 50-55 ਜਣੇ ਮੁਕਾਬਲੇ 'ਚ ਸੀਗੇ ਤੇ ਸਤਵੀਰ ਸਿੰਘ ਤੇ ਲਵਪ੍ਰੀਤ ਸਿੰਘ ਆ ਜਿਹੜੇ, ਇਹਨਾਂ ਨੇ ਪਹਿਲਾ ਇਨਾਮ ਜਿੱਤਿਆ 35-3500 ਰੁਪਈਏ ਦਾ ਤੇ ਇੱਕ ਇੱਕ ਸਾਈਕਲ। ਤੀਜੇ ਨੰਬਰ ਦੇ ਉੱਤੇ ਚੰਨਣ ਸਿੰਘ ਆਇਆ। ਸੋ ਮਤਲਬ ਪੰਜਾਬ ਦੇ ਵਿੱਚ ਹੁਣ ਆਹ ਮੁਕਾਬਲੇ ਚੱਲ ਪਏ ਜੀ।
ਟਹਿਣਾ ਜੀ, ਪੰਜਾਬ ਦੇ ਵਿੱਚ ਭੱਠੇ ਬੰਦ ਹੋ ਗਏ ਆ, ਕੀ ਵਜ੍ਹਾ ਕੀ ਹੋਈ ਆ ਜਿਹੜੀ ਇੱਟਾਂ ਦੀਆਂ ਕੀਮਤਾਂ ਅਸਮਾਨੀ ਜਾ ਚੜ੍ਹੀਆਂ ਨੇ?
ਸਿੰਘ ਸਾਹਿਬ, ਇੱਕ ਤਾਂ ਕਾਰਨ ਹੈ ਵੀ ਭੱਠਿਆਂ ਦਾ ਉਦਾਂ ਹੀ ਭੱਠਾ ਪਿਆ ਪਿਆ। ਉਹਦਾ ਕਾਰਨ ਇਹ ਜੀ ਕਿ ਇੱਕ ਤਾਂ ਹੁਣ ਪਹਿਲਾਂ ਨਾਲੋਂ ਖਰਚੇ ਵਧ ਗਏ ਆ, ਮਿੱਟੀ ਬਹੁਤ ਮਹਿੰਗੀ ਹੋ ਗਈ ਆ, ਉਹ ਜਿਹੜਾ ਬੁਣਾਈ ਬੜੀ ਮਹਿੰਗੀ ਹੋ ਗਈ ਆ, ਜੋ ਵਿੱਚ ਬਾਲਣ ਲੱਗਦਾ ਉਹ ਬੜਾ ਮਹਿੰਗਾ ਹੋ ਗਿਆ, ਆਹ ਵੀ ਕਾਰਨ ਆ। 6500 ਰੁਪਈਏ ਤੱਕ ਜਿਹੜੀ ਸੀਗੀ ਇਹ 6000 6500 ਦੀ 1000 ਇੱਟ ਆ 2-2.5 ਮਹੀਨੇ ਤੱਕ, ਅੱਜ ਪੰਜਾਬ ਦੇ ਵਿੱਚ 8000 ਨੂੰ 1000 ਇੱਟ ਮਿਲਦੀ ਜੀ, 8000 ਰੁਪਈਏ ਦੀ ਹੋ ਗਈ ਆ, ਮਤਲਬ 8 ਰੁਪਈਆਂ ਦੀ ਇੱਕ ਇੱਟ ਆ ਹੁਣ। ਉਹਦੇ ਪਿੱਛੇ ਭੱਠੇ ਵਾਲਿਆਂ ਨੇ ਅੱਜ ਗੱਲ ਕਹੀ ਵੀ ਪੰਜਾਬ ਦੇ ਵਿੱਚ ਮਹਿੰਗਾਈ ਇਸ ਕਰਕੇ ਹੋਈ ਆ ਵੀ ਆਹ 3 ਮਹੀਨੇ ਜਿਹੜੇ ਮਾਰਚ ਤੱਕ, ਉਹ ਕਹਿੰਦੇ ਜੀ ਕਿ ਪੰਜਾਬ ਦੇ ਵਿੱਚ ਇੱਟਾਂ ਨਹੀਂ ਬਣਦੀਆਂ, ਧੁੰਦ ਪੈਂਦੀ ਆ, ਕੋਰਾ ਪੈਂਦਾ, ਧੁੱਪ ਨਿਕਲਦੀ ਨੀ ਗੀ, ਬਾਲਣ ਗਿੱਲਾ ਹੁੰਦਾ, ਸਾਰਾ ਕੁਝ ਪ੍ਰਭਾਵਿਤ ਹੁੰਦਾ। ਫਿਰ ਉਹ ਕਹਿੰਦੇ ਜੀ ਕਿ ਮਿੱਟੀ ਬੜੀ ਮਹਿੰਗੀ ਹੋ ਗਈ ਤੇ ਸਰਕਾਰੀ ਨਿਯਮ ਬੜੇ ਸਖਤ ਹੋ ਗਏ ਆ ਤੇ ਟੈਕਸ ਟੁਕਸ ਵੀ ਬੜੇ ਪੈਂਦੇ ਆ, ਸੋ ਇਸ ਕਰਕੇ ਆ। ਬਾਕੀ ਦੇਖਦੇ ਕੀ ਬਣਦਾ, ਪਰ ਜਦੋਂ ਹੁਣ ਇੱਟ ਮਹਿੰਗੀ ਹੋ ਗਈ ਤੇ ਉਸਾਰੀ ਦੇ ਸਾਰੇ ਕੰਮ ਹੀ ਮਹਿੰਗੇ ਹੋ ਜਾਂਦੇ ਜੀ।
ਆ ਜਿਹੜੀ ਮੈਰਿਜ ਪੈਲਸ ਦੇ ਵਿੱਚ ਗੋਲੀ ਚੱਲੀ ਹੈ, ਇਹ ਹਿੰਦੂ ਭਾਈਚਾਰੇ ਦੇ ਲੋਕ ਸੀ, ਆਪਸ ਵਿੱਚ ਹੀ ਝਗੜੇ ਨੇ ਜਾਂ ਹੋਇਆ ਕੀ, ਇਹਦੇ 'ਚ ਕੋਈ ਗ੍ਰਿਫਤਾਰੀਆਂ ਹੋਈਆਂ ਨੇ?
ਸਿੰਘ ਸਾਹਿਬ, ਆਪਾਂ ਅੱਗੇ ਵੀ ਬੇਨਤੀ ਕਰਦੇ ਹੁੰਦੇ ਵੀ ਦੇਖੋ ਦੋ ਤਰ੍ਹਾਂ ਦੀਆਂ ਗੱਲਾਂ। ਇੱਕ ਤਾਂ ਇਹ ਵੀ ਜਿਹੜੇ ਪੰਜਾਬ ਦੇ ਵਿੱਚ ਅਸਲਾ ਲਾਇਸੈਂਸ ਅਪਲਾਈ ਕਰਦੇ ਆ, ਉਹ ਇੱਕ ਉਹਨਾਂ ਦੇ ਕੋਲੇ ਹੁੰਦਾ ਜੀ ਤਰੀਕਾ ਵੀ ਭਾਈ ਮੈਂ ਸੈਲਫ ਡਿਫੈਂਸ ਲਈ ਰੱਖਣ ਲੱਗਾ, ਉਹ ਮਿਲ ਵੀ ਜਾਂਦਾ, ਚਲੋ ਸਿਫਾਰਿਸ਼ ਸਫੂਰਸ਼ ਕਰਕੇ ਮਿਲ ਜਾਂਦਾ।
ਹੂੰ ਹੂੰ
ਪਰ ਮੈਂ ਤਾਂ ਇਹ ਗੱਲ ਕਹਿਣਾ ਵੀ ਇਹਨਾਂ ਕਰਕੇ ਖਤਰਾ ਕਿਸੇ ਨੂੰ, ਇਹਨਾਂ ਨੂੰ ਤਾਂ ਕਦੇ ਖਤਰਾ ਦੇਖਿਆ ਹੀ ਨਹੀਂ। ਵਿਆਹ ਦੇ ਵਿੱਚ ਲੰਡੂ ਦੇ ਤਿੰਨ ਪੈਗ ਲਾ ਕੇ ਤੇ ਚੱਕਵੇਂ ਜੇ ਗਾਣੇ ਦੇ ਉੱਤੇ ਪਤਾ ਨਹੀਂ ਕੋਈ ਡਾਂਸਰ ਵੱਲ ਗੋਲੀ ਚਲਾ ਦੇਵੇ ਤੇ ਪਤਾ ਨਹੀਂ ਕੋਈ ਭਾਈ ਭਤੀਜੇ ਵੱਲ ਚਲਾ ਦੇਵੇ, ਪਤਾ ਨਹੀਂ ਕਿਹਦੇ ਵਿੱਚ ਦੀ ਗੋਲੀ ਕੱਢ ਦੇਵੇ। ਇਹਨਾਂ ਬੰਦਿਆਂ ਨੂੰ ਤਾਂ ਵਿਆਹਾਂ ਦੇ ਵਿੱਚ ਵਾੜਨਾ ਨਹੀਂ ਚਾਹੀਦਾ। ਫੁਕਰੇ ਲੋਕਾਂ ਦੇ ਕਰਕੇ ਪੰਜਾਬ ਦਾ ਬਹੁਤ ਨੁਕਸਾਨ ਪਹਿਲਾਂ ਵੀ ਹੋਇਆ, ਅੱਜ ਵੀ ਹੋ ਰਿਹਾ। ਲੁਧਿਆਣੇ ਦੇ ਵਿੱਚ ਪੱਖੋਵਾਲ ਰੋਡ ਦੇ ਉੱਤੇ ਇੱਕ ਬਾਠ ਕੈਸਲ ਮੈਰਿਜ ਪੈਲਸ ਹੈ ਜੀ।
ਜੀ ਜੀ।
ਉਹ ਬੜਾ ਵੱਡਾ ਪੈਲਸ ਆ, ਬੜਾ ਅਮੀਰ ਬੰਦਿਆਂ ਦੇ ਵਿਆਹ ਹੁੰਦੇ ਜੀ ਉੱਥੇ ਆ।
ਲਾਲ ਕਿਲੇ ਵਰਗਾ ਜੀ, ਲਲਤੋਂ ਕੋਲੇ ਆ।
ਬਿਲਕੁਲ ਜੀ ਬਿਲਕੁਲ, ਬੜਾ ਮਾਤੜ ਬੰਦਾ ਆਪਣੇ ਵਰਗਾ ਤਾਂ ਜਾਂਦਾ ਹੀ ਨਹੀਂਗਾ ਉੱਥੇ ਵਿਆਹ ਦੇ ਵਿੱਚ, ਉਹ ਤਾਂ ਹੈ ਹੀ ਬੜਾ ਤਕੜਾ ਵੱਡਾ।
ਹੂੰ
ਇਹਦੇ ਵਿੱਚ 1000 ਬੰਦੇ ਦਾ ਪ੍ਰਬੰਧ ਹੈ ਜੀ ਉੱਥੇ ਆਉਣ ਦਾ। ਲਓ ਜੀ, ਲਾੜਾ ਵੀ ਉੱਥੇ ਭੰਗੜੇ ਪੈ ਰਹੇ ਆ, ਘੋੜੀ ਤੇ ਆਇਆ ਉਹ, ਸ਼ਗਨਾਂ ਦੇ ਗੀਤ ਚੱਲ ਰਹੇ ਆ, ਕੋਈ ਬੰਦਾ ਕਿੱਧਰ ਨੂੰ ਟਹਿਲ ਕਦਮੀ ਕਰ ਰਿਹਾ, ਕੋਈ ਕਿਵੇਂ ਕੋਈ ਕਿਵੇਂ, ਪੂਰਾ ਮਾਹੌਲ ਬਣਿਆ ਪਿਆ।
ਹੂੰ ਹੂੰ
ਇੰਨੇ ਚਿਰ ਨੂੰ ਪੈਲਸ ਦੇ ਵਿੱਚ ਗੋਲੀਆਂ ਚੱਲ ਪਈਆਂ ਸਨ ਸਾਹਿਬ। ਜਿਵੇਂ ਫਿਲਮਾਂ ਦੇ ਵਿੱਚ ਨਹੀਂ ਹੁੰਦਾ ਐਂਡ ਤੇ ਵੀ ਪੁਲਿਸ ਇੱਕ ਪਾਸੇ ਚਲਾਉਂਦੀ ਹੈ, ਜੀਪ ਦੇ ਪਿੱਛੇ ਖੜ ਕੇ ਗੋਲੀ, ਇੱਧਰੋਂ ਗੁੰਡਾ ਚਲਾਉਂਦਾ, ਉਵੇਂ ਆਪਸ ਦੇ ਵਿੱਚ ਆਹਮੋ ਸਾਹਮਣੇ ਗੋਲੀਆਂ ਚੱਲ ਰਹੀਆਂ।
ਹੂੰ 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 ਹੂੰ
ਅਸਲ ਦੇ ਵਿੱਚ ਇਸ ਵਿਆਹ ਸਮਾਗਮ ਦੇ ਵਿੱਚ ਦੋ ਧੜੇ ਐਸੇ ਆਏ, ਬੁਲਾਏ ਸੀ ਜਾਂ ਗਲਤੀ ਨਾਲ ਬੁਲਾਏ ਗਏ ਪਤਾ ਨਹੀਂ ਕਿਵੇਂ, ਜਿਨ੍ਹਾਂ ਦੀ ਆਪਸ ਦੇ ਵਿੱਚ ਪਹਿਲਾਂ ਦੁਸ਼ਮਣੀ ਚੱਲਦੀ ਆ। ਉਹਨਾਂ ਦੀ ਫਿਰ ਤੂੰ ਤੂੰ ਮੈਂ ਮੈਂ ਹੋਈ ਜਦੋਂ ਇਕੱਠੇ ਹੋਏ, ਉਸ ਤੋਂ ਬਾਅਦ ਗੋਲੀਆਂ ਚੱਲ ਪਈਆਂ। ਗੋਲੀਆਂ ਚੱਲੀਆਂ ਤਾਂ ਲਾੜੇ ਦੀ ਮਾਸੀ ਦੀ ਮੌਤ ਹੋ ਗਈ ਹੈ, ਲਾੜੇ ਦੇ ਪੱਕੇ ਦੋਸਤ ਦੀ ਮੌਤ ਹੋ ਗਈ ਗੋਲੀ ਕਰਕੇ।
ਹੂੰ
ਇੱਕ ਜਣਾ ਇਸ ਵੇਲੇ ਜ਼ਖਮੀ ਆ। ਪੁਲਿਸ ਨੇ 18 ਦੇ ਉੱਤੇ ਪਰਚਾ ਦਰਜ ਕੀਤਾ, ਇਹਨਾਂ ਨੂੰ ਬੁਲਾਉਣ ਵਾਲਿਆਂ ਦੇ ਉੱਤੇ ਵੀ ਪਰਚਾ ਦਰਜ ਕੀਤਾ ਤੇ ਮੈਰਿਜ ਪੈਲੇਸ ਦੀ ਮੈਨੇਜਮੈਂਟ ਦੇ ਉੱਤੇ ਵੀ ਪਰਚਾ ਦਰਜ ਕੀਤਾ। ਇਹ ਪੰਜਾਬੀਆਂ ਦਾ ਹਾਲ ਆ ਵੀ ਜੇਕਰ ਤੁਹਾਡੀ ਦੁਸ਼ਮਣੀ ਹੈ ਕਿਸੇ ਦਾ ਮੈਰਿਜ ਪੈਲੇਸ ਵਰਤ ਕੇ ਵਿਆਹ ਥੋੜੀ ਬਰਬਾਦ ਕਰਨਾ। ਸ਼ਗਨਾਂ ਦੇ ਗੀਤ ਮਿੰਟਾਂ ਦੇ ਵਿੱਚ ਵੈਣਾਂ 'ਚ ਬਦਲ ਗਏ, ਇਹ ਹਾਲਾਤ ਆ ਜੀ।
ਤੇ ਇਹ ਲੁਧਿਆਣੇ ਦੇ ਜਿਹੜੇ ਬਿਜ਼ਨਸ ਕਮਿਊਨਿਟੀ ਦੇ ਭਾਈਚਾਰਾ ਸੀ ਕੋਈ?
ਹਾਂ ਬਿਲਕੁਲ ਜੀ, ਬਹੁਤ ਵੱਡਾ ਕਾਰੋਬਾਰੀ ਹੈ। ਦੇਖੋ, ਜਿਹਨੇ ਐਡਾ ਵੱਡਾ ਪੈਲੇਸ ਬੁੱਕ ਕੀਤਾ ਜੀ, ਜਿਹਦੇ ਇੰਨੇ ਵੱਡੇ ਖਰਚੇ ਆ, ਜਿਹਨੇ 1000 ਬੰਦੇ ਦਾ ਪ੍ਰਬੰਧ ਕੀਤਾ ਉੱਥੇ ਆਉਣ ਦਾ, ਉੱਥੇ ਸਥਾਨਕ MLA ਵੀ ਸੀਗਾ, ਉੱਥੇ ਕਈ VIP ਲੋਕ ਵੀ ਸੀਗੇ ਜਦੋਂ ਗੋਲੀ ਚੱਲੀ ਆ।
ਹੂੰ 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 ਤੇ ਜਿਹੜੀ Facebook ਤੇ ਖਬਰਾਂ ਪਾਈਆਂ ਗਈਆਂ ਨੇ, ਉਹ ਕਹਿੰਦੇ ਕਿ ਆਮ ਤੌਰ ਦੇ ਉੱਤੇ ਜੱਟਾਂ ਤੇ ਦੋਸ਼ ਲੱਗਦੇ ਰਹੇ ਆ ਇਹ ਕਿ ਜੱਟ ਸ਼ਰਾਬੀ ਹੋ ਕੇ ਲੜ ਪੈਂਦੇ ਆ ਤੇ ਗੋਲੀ ਚਲਾ ਦਿੰਦੇ ਆ, ਪਰ ਇਹ ਪਹਿਲੀ ਵਾਰੀ ਹਿੰਦੂ ਭਾਈਚਾਰੇ ਦੇ ਵਿੱਚ ਸ਼ੂਟਿੰਗ ਹੋਈ ਹੈ। ਇਹ ਗੱਲ ਸੱਚੀ ਹੈ?
ਬਿਲਕੁਲ ਸਿੰਘ ਸਾਹਿਬ, ਦੇਖੋ ਗੱਲ ਇਹ ਹੈ ਜੀ, ਪੰਜਾਬ ਦੇ ਵਿੱਚ ਗੋਲੀ ਚਲਾਉਣਾ ਖੇਡ ਬਣ ਗਈ ਹੈ ਹਰ ਰੋਜ਼ ਆ। ਮੈਂ ਹੁਣ ਚਲੋ ਇਹ ਤਾਂ ਜਿਹੜੀ ਮੈਂ ਤੁਹਾਨੂੰ ਖਬਰ ਦੱਸ ਰਿਹਾ ਇਹ ਦੁਪਹਿਰ ਤੱਕ ਦਾ ਵੇਰਵਾ, ਦੁਪਹਿਰ ਤੋਂ ਬਾਅਦ ਹੁਣ ਤੱਕ ਹੋ ਗਈਆਂ। ਮਤਲਬ ਇਹ ਵੀ ਗੋਲੀ ਮਾਰ ਦਿਓ, ਗੋਲੀ ਮਾਰ ਦਿਆਂਗੇ, ਗੋਲੀ ਚਲਾਈ, ਗੋਲੀ ਵੱਜ ਗਈ, ਗੋਲੀ ਚਲਾਉਣ ਦੀ ਗੱਲ ਕਰਤੀ, ਗੋਲੀ ਮਾਰ ਕੇ ਭੱਜ ਗਏ, ਬਸ ਆਹਾ ਕੁਛ ਆਈ ਜਾਂਦਾ। ਪਤਾ ਹੀ ਨਹੀਂ ਲੱਗਦਾ ਜੀ ਕਿ ਹੁਣ ਜੱਟ ਭਾਈਚਾਰੇ ਦਾ ਕੌਣ ਆ ਤੇ ਫਲਾਣਾ ਕੌਣ ਆ। ਗੋਲੀ ਨੂੰ ਵੀ ਨਹੀਂ ਪਤਾ ਮੈਂ ਜੱਟ ਦੇ ਵੱਜਦੀ ਕਿ ਹਿੰਦੂ ਦੇ ਵੱਜਦੀ ਆ, ਚਲਾਉਣ ਵਾਲੇ ਵੀ ਪਤਾ ਨਹੀਂ ਕੌਣ ਆ, ਕੀ ਬਣਿਆ ਪਿਆ।
ਹੂੰ
ਸੋ ਹਾਲਾਤ ਮਾੜੇ ਹੋਏ ਪਏ ਜੀ।
ਤੇ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਜਾਪਾਨ ਦੇ ਦੌਰੇ ਤੇ ਗਏ ਆ, ਕੀ ਡੀਲ ਚੱਲ ਰਹੀ ਹੈ ਕੋਈ ਜਾਪਾਨ ਨਾਲ?
ਦੇਖੋ ਜੀ, ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਗਏ ਸੀ ਕੁਝ ਕੁ ਵਰੇ ਪਹਿਲਾਂ ਜਰਮਨ, ਤੇ ਹੁਣ ਉਹ ਗਏ ਜਾਪਾਨ। ਜਾਪਾਨ ਦੇ ਵਿੱਚ 10 ਦਿਨ ਦੇ ਟੂਰ ਤੇ ਗਏ ਆ। ਮੇਰਾ ਖਿਆਲ ਆ ਰਾਹ ਦੇ ਵਿੱਚ ਹੋਣੇ ਜਾਂ ਪਹੁੰਚ ਗਏ ਹੋਣੇ, ਇਹਦੇ ਬਾਰੇ ਤਾਂ ਮੈਨੂੰ ਮੁਕੰਮਲ ਵੇਰਵਾ ਨਹੀਂ ਆ, ਪਰ ਪਹਿਲੀ ਨੂੰ ਜਾ ਕੇ ਤੇ ਇਹਨਾਂ ਦਾ 10 ਦਿਨ ਦਾ ਪ੍ਰੋਗਰਾਮ ਆ। ਤੇ ਇਹਨਾਂ ਨੇ ਉੱਥੇ ਜੀ ਕਹਿੰਦੇ ਉਦਯੋਗਪਤੀਆਂ ਨੂੰ, ਬਿਜ਼ਨਸਮੈਨਾਂ ਨੂੰ ਮਿਲਣਾ, ਮੀਟਿੰਗ ਕਰਨੀ ਆ। ਮੇਰਾ ਖਿਆਲ ਆ ਵੀ ਪੰਜਾਬ ਦੇ ਵਿੱਚ ਮਾਰਚ ਮਹੀਨੇ ਅਗਲੇ ਵਰੇ ਸਮਿਟ ਵੀ ਆ, ਉਹ ਕਾਰੋਬਾਰੀਆਂ ਵਾਲਾ, ਉਹ ਪੰਜਾਬ ਦੇ ਵਿੱਚ ਪੂੰਜੀ ਨਿਵੇਸ਼ ਕੀਤਾ ਜਾਵੇ, ਇਹਦੇ ਕਰਕੇ ਉੱਥੇ ਕਾਰੋਬਾਰੀਆਂ ਨਾਲ ਮੀਟਿੰਗਾਂ ਕਰਨ ਗਏ।
ਤੇ ਕੰਚਨਪ੍ਰੀਤ ਕੌਰ ਦੀ ਰਿਹਾਈ ਹੋ ਗਈ ਜੀ?
ਹਾਂ ਬਿਲਕੁਲ ਸਿੰਘ ਸਾਹਿਬ, ਕੰਚਨਪ੍ਰੀਤ ਕੌਰ ਦੀ ਰਿਹਾਈ ਹੋ ਗਈ। ਕੰਚਨਪ੍ਰੀਤ ਕੌਣ ਆ? ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੀ ਧੀ। ਸੁਖਵਿੰਦਰ ਕੌਰ ਕੌਣ ਆ? ਜਿਨ੍ਹਾਂ ਨੇ ਕਿ ਜ਼ਿਮਨੀ ਚੋਣ ਲੜੀ ਐਤਕੀ ਤਰਨਤਾਰਨ ਤੋਂ ਅਕਾਲੀ ਦਲ ਦੇ ਵੱਲੋਂ। ਅਕਾਲੀ ਦਲ ਦੀ ਉਮੀਦਵਾਰ ਦੂਜੇ ਨੰਬਰ ਤੇ ਰਹੀ। ਉਹਨਾਂ ਦੀ ਧੀ ਕੰਚਨਪ੍ਰੀਤ ਕੌਰ ਆ ਸੁਖਵਿੰਦਰ ਕੌਰ ਦੀ, ਤੇ ਕੰਚਨਪ੍ਰੀਤ ਕੌਰ ਕਵਰਿੰਗ ਕੈਂਡੀਡੇਟ ਵੀ ਸੀ ਤੇ ਮੁੱਖ ਬੁਲਾਰਨ ਵੀ ਸੀ। ਉਹਨੇ ਹਰ ਥਾਂ ਤੇ ਪ੍ਰਚਾਰ ਕੀਤਾ ਮਾਂ ਦਾ। ਸੋ ਉਹਨਾਂ ਦੇ ਉੱਤੇ 4 ਪਰਚੇ ਦਰਜ ਹੋਏ। ਆਪਾਂ red FM ਦੇ ਉੱਤੇ ਸਮੇਂ-ਸਮੇਂ ਤੇ ਜਾਣਕਾਰੀ ਵੀ ਸਾਂਝੀ ਕੀਤੀ। ਉਹ 4 ਪਰਚੇ ਦਰਜ ਹੋਏ ਤੇ ਪਿਛਲੇ ਦਿਨੀ ਗਏ ਸੀ ਮਜੀਠਾ ਥਾਣੇ ਦੇ ਵਿੱਚ ਪੁਲਿਸ ਦੇ ਪੜਤਾਲ ਦਾ ਉੱਤਰ ਦੇਣ ਦੇ ਲਈ। ਉੱਥੇ 5-6 ਘੰਟੇ ਪੁੱਛਗਿੱਛ ਕਰਕੇ ਗ੍ਰਿਫਤਾਰੀ ਪਾਤੀ ਤੇ ਰਾਤ ਨੂੰ ਫਿਰ ਅਦਾਲਤ ਨੇ 8 ਵਜੇ ਤੋਂ ਲੈ ਕੇ ਸਵੇਰ ਦੇ 4 ਵਜੇ ਤੱਕ ਸੁਣਵਾਈ ਕੀਤੀ ਤੇ 4 ਵਜੇ ਰਿਹਾਈ ਦਿੱਤੀ ਆ। ਅਕਾਲੀ ਬਾਗੋ ਬਾਗ ਆ ਵੀ ਅਸੀਂ ਜਿੱਤੇ ਆ, ਸੱਚ ਦੀ ਜਿੱਤ ਹੋਈ ਆ।
ਮੌੜਾਂ ਪਿੰਡ ਦੇ ਲੋਕ ਕਹਿੰਦੇ ਵੀ ਬੜੇ ਦਲੇਰ ਆ ਤੇ ਪੁਲਿਸ ਤੋਂ ਬਿਲਕੁਲ ਨਹੀਂ ਡਰਦੇ, ਕੰਧਾਂ ਤੇ ਲਿਖ ਕੇ ਲਾਇਆ ਹੋਇਆ ਵੀ ਇੱਥੇ ਚਿੱਟਾ ਮਿਲਦਾ। ਇਹ ਜਿਉਣੇ ਮੌੜ ਦੇ ਪਿੰਡ ਦੀ ਗੱਲ ਹੈ?
ਇਹ ਜੀ ਬਿਲਕੁਲ ਮੌੜ ਕਲਾਂ ਪਿੰਡ ਦੀ ਗੱਲ ਹੈ ਸਿੰਘ ਸਾਹਿਬ, ਇਹ ਬਠਿੰਡੇ ਦੇ ਵਿੱਚ ਪਿੰਡ ਆ। ਇਸ ਪਿੰਡ ਦੀਆਂ ਕੰਧਾਂ ਦੇ ਉੱਤੇ ਨਾ ਇਹ ਲਿਖ ਕੇ ਲਾ ਦਿੱਤਾ ਗਿਆ ਕਿ ਸਾਡੇ ਪਿੰਡ ਦੇ ਵਿੱਚ ਚਿੱਟਾ ਸ਼ਰੇਆਮ ਵਿਕਦਾ ਹੈ, ਤੇ ਨਾਲ ਤੀਰ ਬਣਾਤਾ ਵੀ ਪਰਲੇ ਪਾਰ ਨੂੰ ਉਧਰਲੇ ਪਾਸੇ ਨੂੰ ਆ, ਤੀਰ ਵੀ ਬਣਾਤਾ। ਹੁਣ ਪੁਲਿਸ ਉੱਥੇ ਆਈ, ਜਦੋਂ ਸੋਸ਼ਲ ਮੀਡੀਆ ਤੇ ਗੱਲ ਫੈਲ ਗਈ, ਪੁਲਿਸ ਆਈ ਤੇ ਪੁਲਿਸ ਨੇ ਉੱਥੇ ਪਤਾ ਲੱਗਾ ਜੀ ਕਿ ਆ ਕੇ ਕੂਚੀ ਫੇਰਨੀ ਸ਼ੁਰੂ ਕਰਤੀ। ਪੁਲਿਸ ਦੇ ਉੱਤੇ ਦੋਸ਼ ਇਹ ਆ, ਲੋਕ ਗਲ ਪੈ ਗਏ ਪੁਲਿਸ ਦੇ ਵੀ ਤੁਸੀਂ ਕਿੱਥੇ ਤਾਂ ਬੰਦੇ ਫੜਦੇ ਆ, ਕਿੱਥੇ ਕੂਚੀ ਫੇਰਦੇ ਆ। ਪੁਲਿਸ ਕਹਿੰਦੀ ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਆ। ਸੋ ਇਹ ਮਾਮਲਾ ਸਾਹਮਣੇ ਆਇਆ ਜੀ।
ਅੱਛਾ, ਸਰਦ ਰੁੱਤ ਦਾ ਸੈਸ਼ਨ ਸ਼ੁਰੂ ਹੋ ਗਿਆ ਜੀ ਪਾਰਲੀਮੈਂਟ ਦਾ?
ਬਿਲਕੁਲ ਜੀ, ਅੱਜ ਸ਼ੁਰੂ ਹੋ ਗਿਆ ਜੀ ਤੇ ਇਹ 19 ਤਰੀਕ ਤੱਕ ਚੱਲਣਾ ਜੀ। 1 ਦਸੰਬਰ ਤੋਂ 19 ਦਸੰਬਰ ਤੱਕ ਸਰਦ ਰੁੱਤ ਸੈਸ਼ਨ ਆ ਜਿਹੜਾ ਉਹ ਚੱਲਣਾ, ਚੱਲ ਰਿਹਾ। ਮਤਲਬ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਗੱਲ ਕਹੀ ਆ ਤੇ ਭਾਈ ਜ਼ਰੂਰਤ ਇਸ ਵੇਲੇ ਇਸ ਗੱਲ ਦੀ ਆ ਕਿ ਆਪਾਂ ਇਹਦੇ ਵਿੱਚ ਸਾਰਥਕ ਗੱਲਾਂ ਕਰੀਏ, ਵਿਰੋਧੀ ਸਿਰਫ ਵਿਰੋਧ ਕਰਨ ਦੇ ਲਈ ਹੀ ਨਾ ਬੋਲਣ। ਅੱਜ ਵਿਰੋਧੀਆਂ ਨੇ ਗੱਲ ਕਹੀ ਆ ਕਿ ਭਾਰਤ ਦੇ ਵਿੱਚ ਵੋਟ ਚੋਰੀ, FIR ਤੇ ਹੋਰ ਬਹੁਤ ਸਾਰੇ ਮੁੱਦਿਆਂ ਤੇ ਵਿਚਾਰ ਚਰਚਾ ਹੋਵੇ। ਸੋ ਅੱਜ ਗਰਮਾ ਗਰਮੀ ਕਾਫੀ ਹੋਈ ਆ, ਬਾਕੀ ਦੇਖਦੇ ਆ, ਬਾਕੀ 19 ਤਰੀਕ ਤੱਕ ਬੜਾ ਕੁਝ ਹੋਣਾ ਹੈ।
ਨੇਪਾਲ ਦੇ ਨੋਟ ਛਾਪਣ ਦੀ ਕੀ ਕਹਾਣੀ ਸੀ ਜੀ ਉਹ?
ਕਿਹੜੇ ਜੀ?
ਨੇਪਾਲ ਦੇ ਵਿੱਚ ਕੋਈ ਨੋਟ ਛਾਪਿਆ ਜਿਹੜਾ ਭਾਰਤ ਨੂੰ ਕਬੂਲ ਨਹੀਂ ਕੋਈ, ਜਾਂ ਉਹਦੇ ਨੋਟ ਦੇ ਉੱਤੇ ਉਹਨਾਂ ਨੇ ਕੋਈ ਐਸਾ ਇਲਾਕਾ ਛਾਪਤਾ ਜਿਹੜਾ ਕਹਿੰਦੇ ਕਿ ਇਹ ਸਾਡਾ ਜਿਹੜਾ ਭਾਰਤ ਦਾ ਇਲਾਕਾ।
ਫਿਰ ਮੈਂ ਨਾ ਇਹਦੇ ਬਾਰੇ ਇੱਕ ਦੋ Facebook ਤੇ ਤਾਂ ਪੋਸਟਾਂ ਪੜ੍ਹੀਆਂ, ਪਰ ਮੇਰੇ ਕੋਲੇ ਹਾਲੇ ਨਾ ਇਹਦੇ ਬਾਰੇ ਮੁਕੰਮਲਤਾ ਦੀ ਘਾਟ ਹੈ ਜੀ ਇਹ।
ਤੇ ਠੰਡ ਕਿੰਨੀ ਕੁ ਹੋ ਗਈ ਜੀ, ਮੌਸਮ ਦਾ ਕੀ ਹਾਲ ਹੈ?
ਠੰਡ ਤਾਂ ਸਿੰਘ ਸਾਹਿਬ ਲਗਾਤਾਰ ਵਧੀ ਜਾਂਦੀ ਜੀ, ਹੁਣ ਰਜਾਈ ਦੇ ਨਾਲ ਕੰਬਲ ਜੋੜਨ ਦੀ ਲੋੜ ਮਹਿਸੂਸ ਹੋਣ ਲੱਗ ਪਈ ਹੈ। ਲੰਘੇ ਕੱਲ੍ਹ ਤੋਂ ਪੰਜਾਬ ਦੇ ਵਿੱਚ ਹਵਾ ਚੱਲੀ, ਠੰਡ ਦੇ ਵਿੱਚ ਵਾਧਾ ਹੋਇਆ। ਅੱਜ ਵੀ ਪੰਜਾਬ ਦੇ ਵਿੱਚ ਠੰਡ ਕਾਫੀ ਹੈ, ਹੁਣ ਦਿਨ ਦੇ ਵੇਲੇ ਵੀ ਠੰਡ ਆ, ਰਾਤ ਦੇ ਵੇਲੇ ਵਧ ਗਈ ਹੈ। ਧੁੰਦ ਪੈਣੀ ਪੰਜਾਬ ਦੇ ਵਿੱਚ ਸ਼ੁਰੂ ਹੋ ਗਈ ਆ। ਪਹਾੜੀ ਖੇਤਰਾਂ ਦੇ ਵਿੱਚ ਕਿਉਂਕਿ ਬਰਫ਼ਬਾਰੀ ਹੋਈ ਆ, ਉਹਦਾ ਅਸਰ ਮੈਦਾਨੀ ਖੇਤਰਾਂ ਦੇ ਵਿੱਚ ਹੋਇਆ। ਫਰੀਦਕੋਟ ਲੰਘੀ ਰਾਤ ਸ਼ਿਮਲੇ ਤੋਂ ਠੰਡਾ ਸੀ। ਫਰੀਦਕੋਟ ਦਾ ਟੈਂਪਰੇਚਰ ਰਾਤ ਦੇ ਵੇਲੇ 2.5 ਤੋਂ ਲੈ ਕੇ 3 ਡਿਗਰੀ ਸੀ ਤੇ ਸ਼ਿਮਲੇ ਦਾ 6 ਡਿਗਰੀ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਤੁਹਾਡਾ, thank you.
ਧੰਨਵਾਦ, ਬਹੁਤ ਮਿਹਰਬਾਨੀ।
ਮਿਹਰਬਾਨੀ ਜੀ।